Ludhiana E S I ਹਸਪਤਾਲ ਨੇੜੇ ਬੀਤੀ ਰਾਤ ਦੋ ਗੱਡੀਆਂ ਦੀ ਆਪਸੀ ਟੱਕਰ ਹੋ ਗਈ, ਜਿਸ ਤੋਂ ਬਾਅਦ ਇੱਕ ਗੱਡੀ ਖੰਭੇ ਦੇ ਨਾਲ ਜਾ ਟਕਰਾਈ। ਖੰਭੇ ਤੇ ਲੱਗਾ ਟਰਾਂਸਫਾਰਮਰ ਗੱਡੀ ਦੇ ਉੱਪਰ ਡਿੱਗ ਗਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਵਿੱਚ ਦੋ ਦੇ ਕਰੀਬ ਵਿਅਕਤੀ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ, ਪਰ ਪੁਲਿਸ ਨੇ ਇਸ ਨੂੰ ਸਪਸ਼ਟ ਨਹੀਂ ਕੀਤਾ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਬਚਾਅ ਕਾਰਜ ਚੱਲ ਰਹੇ ਨੇ।
ਪਹਿਲੇ ਸੜਕਾਂ ਬਹੁਤ ਚੌੜੀਆਂ ਸੀ, ਹੁਣ ਪੁਲ ਬਣਨ ਕਰਕੇ ਸੜਕਾਂ ਬਿਲਕੁਲ ਤੰਗ ਹੋ ਗਈਆਂ, ਜਿਸ ਕਰਕੇ ਟ੍ਰੈਫਿਕ ਨਿਕਲਣਾ ਔਖਾ ਹੋਇਆ ਪਿਆ ਇੱਥੇ ਬਿਲਕੁਲ। ਤੁਸੀਂ ਆਪ ਹੀ ਹਾਲ ਦੇਖ ਲਓ ਤੇ ਜਿੰਨਾ ਥ੍ਰੀ ਵੀਲਰ ਹੈ, ਜਿੰਨਾ ਈ ਰਿਕਸ਼ਾ ਸਾਰਾ ਇੱਥੇ ਹੈ। ਇੱਕ ਬੰਦਾ ਪੈਦਲ ਤੁਰਨਾ ਵੀ ਔਖਾ ਹੋ ਚੁੱਕਾ ਹੈ।
ਮਾਰਕੀਟ ਦਾ
ਮਾਰਕੀਟ ਦੀ ਬੇੜਾ ਗਰਕ ਹੋ ਗਿਆ।
ਹੁਣ ਲਾਈਟ ਬੰਦ ਹੈ ਜੀ ਤੁਹਾਡੀ ਸਾਰੀ?
ਲਾਈਟ ਬੰਦ ਹੈ ਜੀ ਸਾਰੀ।
ਸਾਰੀ ਲਾਈਟ ਬੰਦ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਇੱਥੋਂ ਸਾਈਡ ਤੇ ਕਰਨੇ ਚਾਹੀਦੇ ਟਰਾਂਸਫਾਰਮਰ ਸਾਰੇ, ਤਾਂ ਕਿ ਕੋਈ ਚੱਕ ਦੇਣੇ ਚਾਹੀਦੇ ਇੱਥੋਂ।
ਚੱਕ ਦੇਣੇ ਚਾਹੀਦੇ ਆ।
ਤੇ ਤੇ ਆਪਣਾ ਇੱਥੇ ਐਕਸੀਡੈਂਟ ਹੋ ਗਿਆ ਅੱਜ।
ਮੇਰਾ ਨਾਮ ਮਣੀ ਰਾਮ ਹੈ ਜੀ। ਇਹ ਟਰਾਂਸਫਾਰਮਰ ਗਿਰਿਆ ਜਿਹੜਾ, ਜਗ੍ਹਾ ਘੱਟ ਹੈ, ਕਿਸੇ ਗੱਡੀ ਵਾਲਾ ਸਪੀਡ ਵਾਲਾ ਆਇਆ ਹੋਣਾ, ਉਹਨੇ ਮਾਰਿਆ ਹੋਣਾ।
ਕਹਿੰਦੇ ਦੋ ਗੱਡੀਆਂ ਹਿੱਟ ਹੋਈਆਂ ਰਾ- ਰਾਤ ਦਾ ਵਾਕਿਆ।
ਇਹਦਾ ਰਾਤ ਦਾ ਹੀ, ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ।
ਰਾਤ ਦਾ। ਤੇ ਹੁਣ ਤੁਸੀਂ ਕੀ ਕਹਿਣਾ, ਲਾਈਟਾਂ ਬੰਦ ਆ ਤੁਹਾਡੀਆਂ ਸਾਰੀਆਂ,
ਬਿਲਕੁਲ ਜੀ, ਇਹਦੇ ਲਾਈਟਾਂ ਦਾ ਕੀ,
ਟਰਾਂਸਫਾਰਮਰ ਇੱਥੋਂ ਚੱਕੇ ਜਾਣੇ ਚਾਹੀਦੇ ਆ।
ਪਰੇਸ਼ਾਨੀ ਹੋ ਰਹੀ
ਟਰਾਂਸਫਾਰਮਰ ਤਾਂ ਚੱਕਿਆ ਜਾਣਾ ਚਾਹੀਦਾ ਇੱਥੋਂ।
ਪਰੇਸ਼ਾਨੀ ਹੋ ਰਹੀ ਹੈ ਹੁਣ?
ਹੈ ਜੀ,
ਮੈਂ ਕਿਹਾ ਹੁਣ ਕਾਫੀ ਪਰੇਸ਼ਾਨੀ ਹੋ ਰਹੀ ਹੈ।
ਬਹੁਤ ਪਰੇਸ਼ਾਨੀ ਹੈ,
ਬਹੁਤ ਪਰੇਸ਼ਾਨੀ ਆ, ਪਰੇਸ਼ਾਨੀ ਹੋਈ ਹੈ ਜੀ। ਦੇਖੋ ਆ ਰੋਡ ਰੁਕ ਜਾਣਾ ਹੁਣ, ਜਾਮ ਲੱਗਿਆ ਰਹਿੰਦਾ,
ਜਾਮ ਲੱਗਿਆ ਰਹਿੰਦਾ ਇਹਦੇ ਕਾਰਨ ਹੀ।
ਜਾਮ ਦੀ ਸਮੱਸਿਆ ਬਣ ਗਈ, ਜਿਸ ਨਾਲ ਪੁਲ ਬਣਿਆ, ਜਾਮ ਦੀ ਸਮੱਸਿਆ।
ਹੋਰ ਵੱਡੀ ਸਮੱਸਿਆ ਹੋ ਗਈ ਇਹ ਤਾਂ।
ਇਹ ਗੱਡੀ ਰਾਤ ਨਾਈਟ ਵੱਜੀ ਹੈ ਜੀ ਕਿਤੇ, ਦੋ ਗੱਡੀਆਂ ਦਾ ਐਕਸੀਡੈਂਟ ਹੋਇਆ। ਅਸੀਂ ਮੌਕੇ ਤੇ ਸਵੇਰੇ ਅੱਠ ਵਜੇ ਡਿਊਟੀ ਤੇ ਆਏ ਆ। ਜਦੋਂ ਆਣ ਕੇ ਦੇਖਿਆ ਜਾਮ ਲੱਗਿਆ ਸੀ, ਜਾਮ ਕਾਰਨ ਅਸੀਂ ਅੱਗੇ ਆ ਕੇ ਦੇ- ਦੇਖਿਆ ਤਾਂ ਗੱਡੀ ਜਿਹੜੀ ਹੈ ਟਰਾਂਸਫਾਰਮਰ ਦੇ ਵਿੱਚ ਲੱਗੀ ਵੀ ਹੈ। ਤਾਂ ਇਹ ਗੱਡੀ ਦਾ ਤਾਂ ਪਤਾ ਨਹੀਂ ਹੁਣ ਵੀ ਮ- ਬੰਦੇ ਹੈ ਨੇ ਜਾਂ ਡੈਡ ਨੇ, ਇਹਦੇ ਬਾਰੇ ਕਹਿ ਨਹੀਂ ਸਕਦੇ।
ਟਰਾਂਸਫਾਰਮਰ ਵੀ ਟੁੱਟ ਗਿਆ।
ਤੇ ਅਗਲੇ ਦੂਜੀ ਗੱਡੀ ਜਿਹੜੀ ਆ ਉਹ ਹੈ ਨਹੀਂ, ਇੱਕ ਹੀ ਗੱਡੀ ਸੀਗੀ, ਉਹਦੀ ਨੰਬਰ ਪਲੇਟ ਜ਼ਰੂਰ ਮਿਲੀ ਆਪਾਂ ਨੂੰ। ਆ ਨੰਬਰ ਇਹ ਪਿੱਛੋਂ ਹਿੱਟ ਕੀਤੀ ਹੈ ਜੀ, ਆਹ ਬ੍ਰੇਕ ਲੱਗੀ ਇਸ ਗੱਡੀ ਦੀ, ਪਿੱਛੋਂ ਹਿੱਟ ਕਰਕੇ ਇਹਦੀ ਬੈਕ ਵੀ ਟੁੱਟੀ ਆ, ਸਾਰਾ ਉਹ ਟੁੱਟਾ ਪਿਆ ਪਿੱਛੋਂ।
ਇਹ ਪਿੱਛੋਂ ਹਿੱਟ ਕੀਤੀ ਗੱਡੀ। ਇਹ ਕਿਹੜੀ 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 ਰੋਡ ਤੇ ਹੋਇਆ ਐਕਸੀਡੈਂਟ?
ਇਹ ਰੋਡ ਹੋਇਆ ਜੀ ਭਾਰਤ ਨਗਰ ਤੋਂ ਬੱਸ ਸਟੈਂਡ ਨੂੰ ਜਾਂਦੇ ਆ, ਈਐਸਆਈ ਲਾਈਟਾਂ ਤੋਂ ਅੱਗੇ ਜਾ ਕੇ ਅ, ਲੱਕੜ ਵਾਲੇ ਜਿਹੜੇ ਅ, ਦੁਕਾਨਾਂ ਨੇ ਉਹਨਾਂ ਦੇ ਸਾਹਮਣੇ। ਫਰਾ- ਟਰਾਂਸਫਾਰਮਰ ਵਿੱਚ ਹੋਣ ਕਾਰਨ ਇਹਦਾ ਜ਼ਿਆਦਾ ਨੁਕਸਾਨ ਹੋਇਆ।
ਟ੍ਰਾਂਸਫਾਰਮਰ ਉੱਤੇ ਡਿੱਗ ਪਿਆ
ਟਰਾਂਸਫਾਰਮਰ ਜਿਹੜਾ ਕਾਰ ਦੇ ਉੱਪਰ ਡਿੱਗ ਪਿਆ।
ਤੇ ਜਿਹੜੇ ਅੰਦਰ ਬੰਦੇ ਸੀ ਉਹਨਾਂ ਦਾ ਪਤਾ ਲੱਗਿਆ?
ਅੰਦਰ ਬਾਰੇ ਨਹੀਂ ਸਾਨੂੰ ਉਹਦੇ ਬਾਰੇ ਨਹੀਂ ਪਤਾ ਜੀ, ਇਹ ਰਾਤ ਦਾ ਕਾਂਡ ਹੈ। ਅਸੀਂ ਤਾਂ ਸਵੇਰੇ ਅੱਠ ਸਾਢੇ ਅੱਠ ਵਜੇ ਆ ਕੇ ਦੇਖਿਆ।
ਗੱਡੀਆਂ ਦੋਨੇ ਲੋਕਲ ਹੀ ਹੈ ਜੀ।
ਗੱਡੀਆਂ ਦੋਨੇ ਲੋਕਲ ਹੈ ਜੀ, ਜੋ ਐਡਰੈਸ ਮੁਤਾਬਕ ਦੋਨੇ ਲੋਕਲ ਨੇ ਗੱਡੀਆਂ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।